ਖਵਾਰੀ ਹੋ ਰਹੀ ਹੈ ਸੁਮਹ ਰਾਜਾ ਕਿਰਪਾ ਕਰਨਾਓ ਥੋੜਾ ਸਮਾਂ ਜੁੜਿਓ ਇੱਕ ਇੱਕ ਮਿੰਟ ਕੀਮਤੀ ਹੈ ਆਪ ਜੀ ਦਾ ਪਿਆਰ ਨਜ਼ਰ ਆ ਰਿਹਾ ਸਭ ਤੋਂ ਵੱਡੀ ਦਾਤ ਪਰਮੇਸ਼ਰ ਦੀ ਬੰਦਕੀ ਆ ਜਦੋਂ ਬੰਦਕੀ ਘਰ ਚ ਆ ਗਈ ਤੇ ਗੰਦਗੀ ਨਿਕਲਣੀ ਸ਼ੁਰੂ ਹੋ ਜਾਣੀ ਗੱਜ ਕੇ ਆਖੋ ਸਤਨਾਮ ਅੱਜ ਆਪਾਂ ਸਾਰੇ ਗੰਦਗੀ ਦੇ ਘੇਰੇ ਚ ਆ ਗਿਆਂ ਗੰਦਗੀ ਨੇ ਸਾਨੂੰ ਦਬਾਲਿਆ ਅੱਜ ਚੰਗੀ ਤਰ੍ਹਾਂ ਤੇ ਜਿੰਨਾ ਚਿਰ ਇਹ ਗੰਦਗੀ ਬਾਹਰ ਨਹੀਂ ਨਿਕਲਦੀ ਉਹਨਾਂ ਚਿਰ ਕੱਖ ਨਹੀਂ ਬਣਨਾ ਕੁਛ ਨਹੀਂ ਸਾਡੇ ਹੱਥ ਪੱਲੇ ਆਉਣਾ ਮੈਂ ਤੁਹਾਡੇ ਤੇ ਰੋਸ ਤੁਸੀਂ ਮੇਰੇ ਤੇ ਕਰੀ ਜਾਣਾ ਬਾਣੀ ਕਹਿੰਦੀ ਰੋਸ ਨਾ ਕੀਜੈ ਅੰਮ੍ਰਿਤ ਪੀਜੈ ਵੀ ਸਾਰੇ ਗਿਲੇ ਸ਼ਿਕਵੇ ਛੱਡ ਕੇ ਆਪਣਾ ਮੁਢਲਾ ਫਰਜ਼ ਸਮਾਣੋ ਬਹੁਤ ਵਿਦਵਾਨ ਜਣ ਤੁਹਾਡੇ ਚ ਚਿਹਰੇ ਬੈਠੇ ਸੰਗਤ ਚ ਜਿਹੜੇ ਪੜ੍ਹੇ ਲਿਖੇ ਗੁਰਬਾਣੀ ਦੀ ਸੂਝ ਰੱਖਦੇ ਐ ਦਰਸ਼ਨ ਦੇ ਰਹੇ ਨੇ ਸੋ ਮਹਾਰਜ ਸਾਹਿਬ ਜੀ ਦੇ ਬਚਨ ਭਾਈ ਸਾਹਿਬ ਗਾ ਕੇ ਗਏ ਵੀ ਇਹੋ ਜੀ ਰੀਤੀ ਨੂੰ ਅੱਗ ਲਾ ਕੇ ਸਾੜ ਦਿਓ ਕਿਹੜੀ ਰੀਤੀ ਜਿਹੜੀ ਪਿਆਰੇ ਤੋਂ ਦੂਰ ਲੈ ਕੇ ਜਾਂਦੀ ਆਖੋ ਸਤਨਾਮ ਹੁਣ ਤੁਸੀਂ ਕਿੰਨੀ ਮਿਹਨਤ ਕਰਕੇ ਸਮਾਗਮ ਰੱਖਿਆ ਜੀ ਇੱਕ ਪੰਗਤੀ ਨੂੰ ਮੰਨ ਲਈਏ ਤੇ ਮੈਨੂੰ ਲੱਗਦਾ ਬਹੁਤਾ ਬੋਲਣ ਦੀ ਲੋੜ ਨਹੀਂ ਪਣੀ ਪਰ ਉਹ ਸੁਤਰੀ ਸਾਧੀ ਸਾਖੀ ਹੈ ਉਹਨੇ ਵੀ ਇਸ ਤਰ੍ਹਾਂ ਆਖਿਆ ਸੀ ਕਹਿੰਦੇ ਦਿਵਾਨ ਦੇ ਵਿੱਚ ਉਹ ਬਚਨ ਕਰ ਗਿਆ ਕਹਿੰਦਾ ਦੁਰਫਿਟੇ ਮੂ ਕਰਨ ਵਾਲਿਆਂ ਦਾ ਤੇ ਦੁਰਫਿਟੇ ਮੂ ਸੁਣਨ ਵਾਲਿਆਂ ਦਾ ਹੈ ਸਿੱਧੀਆਂ ਜੀਆਂ ਬਾਤਾਂ ਪਰ ਉਹ ਬ੍ਰਹਮ ਗਿਆਨੀ ਸਨ ਮਹਾਂਪੁਰਖਾਂ ਵਾਂਗ ਸੰਗਤ ਨੇ ਗੁੱਸਾ ਵੀ ਕੀਤਾ ਉਹ ਤੇ ਸਾਡਾ ਵੱਟ ਤੇ ਪਿਆ ਨਾ ਔਖੋ ਸਤ ਨਾ ਹੋ ਤੇ ਕੁਝ ਦਿਨਾਂ ਬਾਅਦ ਮਹਾਰਾਜ ਕੋ ਫਿਰ ਆਏ ਤੇ ਬਚਨ ਹੋਇਆ ਵੀ ਤੁਸੀਂ ਕਿਉਂ ਬੋਲਿਆ ਸੰਗਤ ਨੂੰ ਪ੍ਰਚਾਰਕ ਨੂੰ ਮਾੜਾ ਕਹਿੰਦੇ ਮਹਾਰਾਜ ਮੈਂ ਝੂਠ ਨਹੀਂ ਕਿਹਾ ਮੈਂ ਕਿਹਾ ਉਹ ਜੀ ਸੁਣਾਉਣ ਵਾਲੇ ਤੇ ਉਹ ਜੀ ਸੁਣਨ ਵਾਲੇ ਆ ਮਹਾਰਾਜ ਕਹਿੰਦੇ ਕਿਹਾ ਕਿਉਂ ਕਹਿੰਦੇ ਪੁੱਛੋ ਇਹਨਾਂ ਨੂੰ ਵੀ ਕਿਹੜਾ ਸ਼ਬਦ ਉਹਦੋਂ ਗਾਇਆ ਸੀ ਤੇ ਇਹਨਾਂ ਨੂੰ ਪੁੱਛੋ ਕਿਹੜਾ ਸੁਣਿਆ ਸੀ ਦੋਵਾਂ ਨੂੰ ਚੇਤਾ ਭੁੱਲ ਗਿਆ ਕੋ ਸਤਨਾਮ ਗੁਰਮਤਿ ਨੇ ਸਾਨੂੰ ਕੁਝ ਬਖਸ਼ਿਸ਼ਾਂ ਦਿੱਤੀਆਂ ਨੇ ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਗੁਰਮੁਖੀ ਲਿਪੀ ਦੇ ਤਿੰਨ ਸੱਸੇ ਸਾਡੀ ਝੋਲੀ ਪਾਏ। ਪਹਿਲਾ ਸੱਸਾ ਹੈ ਸੁਣਨਾ। ਵਾਦ ਤੋਂ ਵਾਦ ਆਪਣੇ ਘਰ ਦੇ ਵਿੱਚ ਆਪਣੀ ਗੱਡੀ ਦੇ ਵਿੱਚ ਆਪਣੇ ਮੋਬਾਈਲ ਦੇ ਵਿੱਚ ਆਪਣੇ ਡਰਾਈਵਰ ਦੇ ਉੱਤੇ ਕੀ ਸੁਣਦੇ? ਇਮਾਨਦਾਰੀ ਨਾਲ ਦੱਸਿਓ। ਬੰਦਕੀ ਸੁਣਦੇ ਜੇ ਕਿ ਗੰਦਕੀ। 100 ਦੇ ਵਿੱਚੋਂ ਨੇੜੇ 90% ਗੰਦਕੀ ਆ ਜੋ ਸਾਡੀ ਆਉਣ ਵਾਲੀ ਪੀੜ੍ਹੀ ਤੇ ਅਸਰ ਪਾ ਗਈ ਆ ਗੁਰਮੁਖੀ ਲਿਪੀ ਚੋਂ ਪਹਿਲਾ ਸੱਸਾ ਜਿਹੜਾ ਸਾਡੀ ਮਾਂ ਦੇ ਪਿਆਰ ਦਾ ਬੋਲ ਵੀ ਸੁਣੋ ਸੁਣਿਆ ਕਰੋ ਜਰੂਰ ਗੁਰਬਾਣੀ ਦਾ ਪਾਠ ਚੱਲ ਰਿਹਾ ਦੋ ਖੰਡ ਪਾਠ 40 50 60 101 ਲੜੀ ਚੱਲ ਰਹੀ ਕਿੰਨੇ ਸੁਣਦੇ ਪਹਿਲਾ ਸੱਸਾ ਸੁਣਨਾ ਹੀ ਛੱਡੀ ਜਾਂਦੇ ਗੱਜ ਕਿ ਆਖੋ ਸਤਨਾਮ ਫਿਲਮ ਚੱਲਦੀ ਹੋਵੇ ਤੇ 3 ਘੰਟੇ ਵੇੰਦੀ ਜੇ ਕਿਤੇ ਗੁਰਬਾਣੀ ਚੱਲ ਰਹੀ ਤੇ ਬਟਨ ਨਾ ਪੱਕੇ ਉਹ ਬੁੱਖਾ ਹੋ ਜਾਂਦਾ ਤੁਸੀਂ ਕਰਮਾ ਵਾਲੇ ਉਹ ਜਿਨ੍ਹਾਂ ਨੇ ਆ ਕੇ ਪਿਆਰ ਨਾਲ ਚੌਂਕੜੇ ਮਾਰੇ ਆਓ ਥੋੜਾ ਜਿਹਾ ਬਖਸ਼ਿਸ਼ ਕਰਿਓ ਫਿਰ ਅੱਗੇ ਚੱਲਦੇ ਹਾਂ ਜਾਲੂ ਐਸੀ ਰੀਤ ਜਿੱਤ ਮੈਂ ਪਿਆਰਾ ਵਿਸਰੈ ਮਹਾਰਾਜ ਸਾਹਿਬ ਨੇ ਸਾਫ਼ ਕਹਿਦਾ ਵੀ ਅੱਗ ਲਾ ਦਿਓ ਸਾੜ ਦਿਓ ਇਹੋ ਜੀਆਂ ਰੀਤੀਆਂ ਜਿਹੜੀਆਂ ਤੁਹਾਡੇ ਪਿਆਰੇ ਤੋਂ ਤੁਹਾਨੂੰ ਕਈ ਕੋਹਾਂ ਦੂਰ ਲੈ ਚਲੀਆਂ ਪਰ ਸੁਣ ਲਿਆ ਜਿਕਾਰਾ ਛੱਡ ਦਿੱਤਾ ਜੋੜਾ ਪਾ ਕੇ ਘਰੇ ਜਾਂਦਿਆਂ ਤੱਕ ਪੁਲਾ ਦਿੰਨੇ ਆਖੋ ਸਤਨਾਮ ਆਓ ਕਰਿਓ ਕਿਰਪਾ ਸਾਰੀ ਸੰਗਤ ਜੀ ਛੋਟੀ ਜ਼ਿੰਦਗੀ ਆ ਟਾਈਮ ਕੀਮਤੀ ਐ 100 50 50 ਤੇ ਆ ਗਿਆ 100 ਤੋਂ ਆਪਾਂ ਇਸ ਵੇਲੇ ਜੋ ਮਾਮੂਰਖਾ ਨੇ ਆਪ ਕੀਤਾ ਤੇ ਸਾਨੂੰ ਵੀ ਤਗੀਰ ਕੀਤੀ ਕਰ ਬੰਦੇ ਤੂੰ ਤੇ ਜਿੰਨਾ ਵੱਡਾ ਇਕੱਠ ਹੈ ਬਹੁਤਾ ਲਾਭ ਹੋ ਜਾਣਾ ਛੇਤੀ ਛੇਤੀ ਕਰਿਓ ਸਾਰੇ ਕਿਰਪਾ ਪਿਆਰ ਚੁੱਤੀ ਜਰੂਰ ਬੋਲਿਓ ਜਿੱਥੇ ਜਿੱਥੇ ਵੀ ਕੋਈ ਸੰਗਤ ਜੁੜੀ ਕੋਈ ਭਾਂਡਿਆਂ ਦੀ ਸੇਵਾ ਕੋਈ ਜੋੜਿਆਂ ਦੀ ਕੋਈ ਪਾਰਕਿੰਗ ਦੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਆਓ ਸਾਰੀ ਸੰਗਤ ਕਰਿਓ ਕਿਰਪਾ ਥੋੜੇ ਸਮੇਲੀ ਵਾਹਿਗੁਰੂ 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 ਗੁਰ ਵਾਹਿਗੁਰੂ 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 ਪ੍ਰਭ ਕਾ ਸਿਮਰਿ ਨ ਸਭ ਤੇ ਉੱਚਾ ਪ੍ਰਭ ਕਾ ਸਿਮਰਨ ਸਭ ਤੇ ਉੱਚਾ ਸਿਮਰਨ ਸਭ ਤੇ ਵਾਹ ਪ੍ਰਭ ਕਾ ਸਿਮਰਨ ਸਭ ਤੇ ਪ੍ਰਭ ਕਾ ਸਿਮਰਨ ਉਦਰੇ ਮੂਚਾ ਪ੍ਰਭ ਕੈ ਸਿਮਰਨ ਯੁਦਰੇ ਮੂਚਾ ਪ੍ਰਭ ਕੈ ਸਿਮਰਨ ਯੁਦਰੇ ਮੂਚਾ ਪ੍ਰਭ ਕੈ ਸਿਮਰਨ ਪ੍ਰਭ ਕੈ ਸਿਮਰਨ ਤ੍ਰਿਸਨਾ 부ਝੈ ਪਰਭੂ ਕੈ ਸਿਮਰਨ ਤ੍ਰਿਸਨਾ ਬੁਝੈ ਪਰਭੂ ਕੈ ਸਿਮਰਨ ਵਾਹ ਪਰਭੂ ਕੈ ਸਿਮਰਨ ਸਭ ਕੇ ਸੁਝੈ ਪਰਭੂ ਕੈ ਸਿਮਰਨ ਸਭ ਕੇਸ਼ ਸੁਝੈ ਸਿਮਰਨ ਸਭ ਕੇਸ਼ ਸੁਝੈ ਆਹ ਸਭ ਤੇ ਸਿਮਰਨ ਸਭ ਕੇਸ਼ ਸੁਝੈ ਉਮਰ ਬੱਕਰੇ ਦੀ ਭਲਾ ਰਹੀ ਕਿੰਨੀ ਜਿਹੜਾ ਵਸਦਾ ਘੁਰ ਨੇ ਭੇਡੀਆਂ ਦੇ ਮਿਰਗ ਮੌਤ ਤੋਂ ਕਿਸ ਤਰ੍ਹਾਂ ਮੁਕਤ ਹੋ ਜੂ ਰਾਤ ਸੁਣਦਾ ਕੰਡੇ ਾਂ ਦੇ ਉਨ੍ਹਾਂ ਪਾਰ ਕੀ ਲਾਵਣਾ ਪਤਨਾ ਨੂੰ ਥੱਲੇ ਛੇਕ ਹੋ ਜਾਣ ਜਿੰਨਾ ਬੇਟੀਆਂ ਨੇ ਪਾਰਸਾ ਉਹਨਾਂ ਕੌਮਾਂ ਕੋਲ ਨਹੀਂ ਕਦੇ ਰਾਜ ਰਿੰਦਾ ਫੁੱਟ ਪੈ ਜੇ ਬੋਲੋ ਜੀ ਕੌਮਾਂ ਇਸ ਵੇਲੇ ਆਪਣੀ ਹਾਲ ਤੇ ਸ਼ੇਰ ਦੇ ਉੱਤੇ ਬਿਲਕੁਲ ਢੁਬੰਦੀ ਆਪਣੇ ਚ ਪੈ ਗਈ ਫੁੱਟ ਤੇ ਇਹ ਫੁੱਟ ਦਾ ਲਾਜ ਮੇਰੇ ਗਲੇ ਸ਼ਿਕਵੇ ਨਾ ਤੇ ਹਟਣਾ ਨਹੀਂ ਕਿਉਂਕਿ ਇਸ ਵੇਲੇ ਮੀਡੀਆ ਦਾ ਯੁੱਗ ਹੈ ਤੇ ਹਰ ਬੰਦਾ ਹੀ ਗਿਆਨੀ ਆ ਹਰ ਬੰਦਾ ਹੀ ਵਿਦਵਾਨ ਆ ਜਿੰਨੂੰ ਮਰਜ਼ੀ ਪੁੱਛ ਲੋ ਪਰ ਮੈਂ ਜ਼ਰੂਰੀ ਜੋ ਆਪਾਂ ਸਾਰੇ ਅੱਜ ਇਕੱਠੇ ਹੋਏ ਤੁਸੀਂ ਮਾਣ ਦਿੱਤਾ